ਮੇਰਾ ਮੱਕਰ ਜਿਹੜੇ ਦੋ ਦੇ ਵਜੇ ਕਿਹੜੇ ਘੱਟੇ ਵੰਦੇ ਮੈਂ ਕਿਸ ਨੂੰ ਪੁੱਛੀ ਨਾ ਤੰਗ ਨੀ ਮੇਰੀ ਢੂਲੀ ਦੇਖਦੇ ਨਹੀਂ ਆਈ ਐ ਮੈਂ ਅੰਦਰ ਸੀ ਮੇਰੀ ਢੂਲੀ ਦੇਖਦੇ ਐ ਅੱਜ ਆਪਾਂ ਮੇਰੀ ਢੂਲੀ ਦੇਖਦੇ ਐ ਛੋਟੇ ਲੋਕਾਂ ਦਾ ਪਿਆਰ ਐ ਮੇਰੇ ਨਾਲ ਵੀ ਬਹੁਤ ਸੀ ਛੋਟੇ ਜਰਾਟ ਕੀ ਐ ਮੈਂ ਦੱਸੂ ਮੇਰੇ ਵਿੱਚ ਕੀ ਕਿ ਹੋਇਆ ਦੱਸੂ ਗੱਲ ਕਰ ਪਹਿਲਾਂ ਮੈਂ ਸਭ ਨੂੰ ਜਾਣ ਤੋਂ ਚਾਹਣਾ ਹੈ ਆਪਣੇ ਪਿਆਰ ਦੇ ਮੁੱਠੇ ਤੋਂ मथे तवारापू जी सॼे ਰਾਸ਼ਮੀ ਹੈ ਅਸੀਂ ਆਪੇ ਹੀਰਾਂ ਨੂੰ ਪੁੱਗ ਜਾਵਾਂਗੇ ਕੋਈ ਨਾ ਆਉਂਦਾ ਜੇਵਾਕਾ ਕੋਟਾ ਕੋਈ ਹੋਰ ਆਉਂਦਾ ਫਲਾਨਾ ਇਹ ਕਾ ਟੰਕਾ ਅਸੀਂ ਆਪੇ ਪੁਰਾਣੇ ਯੋਧੇ ਨੂੰ ਪੁੱਗ ਜਾਵਾਂਗੇ ਮੈਂ ਇੰਨੇ ਨੀਂ ਮਿਲਦਾ ਰਿਹਾ ਲੋਡੇ ਲੋਕਾਂ ਦਾ ਪੂਰਾ ਸਾਥ ਗਿਆ ਜੂਣੀ ਰਾਤ ਸਾਡੇ ਵੱਜ ਕੇ ਸਾਥ ਦਿੱਤਾ ਸਭ ਲੋਕ ਅਜੇ ਵੀ ਧਰਨਾ ਕਰੀ ਜਾਂਦਾ ਨਸ਼ੇ ਘਰਾਂ ਦਾ ਨਾ ਲਾਣ ਦੇ ਫਿਰਨਾ ਮੇਰੀ ਬਾਈ ਮੈਂ ਝੂਠੀ ਮਾਰਦਾ ਉਹ ਪਰਚਿਆਂ ਦੇ ਤਰੀਕਾ ਪੈਂਦੀਆਂ ਕੋਈ ਮੁਕਤ ਕੇ ਕੋਈ ਮੈਂ ਬਰੀ ਪਰਚੇ ਦੇ ਤਰੀਕਾ ਨਹੀਂ ਮੇਰੀ ਉਹ ਪਰਚੇ ਦੇ ਤਰੀਕਾ ਪੈਂਦੀਆਂ ਤੇ ਚਾਰ ਹੋਰ ਨਵੇਂ ਪਾਏ ਨੇ ਪਰਚੇ ਮੇਰੇ ਤੇ ਤੇ ਨਹੀਂ ਮੈਂ ਮਹਮਾਨਦਾਰ ਇਹ ਹੈ ਅੰਦਰ ਰੈਂਦ ਵਿੱਚ ਕੀ ਪਤਾ ਕੀ ਦੇ ਦਿੰਦੇ ਨੇ ਨਾ ਬਿੱਜੇ ਨਾਲ ਝੁਕੇ ਨਾ ਇਹ ਹਣਾ ਮੈਨੂੰ ਉਦੋਂ ਬਾਰੀ ਬੀ ਬਿਸ਼ਕਾਇਤ ਹੁੰਦੀ ਆ ਮੈਂ ਫਿਰ ਵੀ ਲੜਦਾ ਰਹਿੰਦਾ ਹਾਂ ਜੋ ਆਪਾਂ ਅੱਜ ਮੈਨੂੰ ਹੀ ਪਤਾ ਹੈਗਾ ਕਮੇਟੀ ਕੀ ਫੈਸਲਾ ਲੂਗੀ ਵੀ ਜੋ ਲੈਣਾ ਕਰੰਟ ਐਕਸ਼ਨ ਲਵੇ ਅਸੀਂ ਤਾਂ ਬੇਇੱਜ਼ਤੀ ਕਰਦੇ ਅੰਦਰ ਬੈਠਾ ਹੁਣ ਉਹ ਤਾਂ ਖੇਡੇ ਰੇ 27 ਸਾਲਾਂ ਤੋਂ ਬੈਠੇ ਉਹਨਾਂ ਦਾ ਦਿਨਾਂ ਕੋਈ ਵੇਸਣਦਾ ਦੀਪ ਸਿੰਘੂ ਬਾਣੀ ਸਾਡਾ ਚੱਲ ਗਿਆ ਅਸੀਂ ਟੀਮ ਕੋ ਜਗਾਇਆ ਹੋਏ ਕੀਵੇਂ ਆ ਹਜ਼ਾਰ ਲਾ ਕੇ ਜਾਵਾਂਗੇ ਏ ਭਾਈ ਲੰਗਰ ਲਾਇਆ ਮੁੰਡਿਆਂ ਨੇ ਜਿਹੜਾ ਲੰਗਰ ਸਾਧਨਾ ਵਾਲਾ ਛੱਡਿਓ ਤੇ ਭਾਈ ਬਣ ਕੇ ਜਾਇਓ ਨਾ ਤਾਲੀ ਵਾ ਕਰਿਓ ਸਭ ਨੂੰ ਖੁਦਕੇ ਜਾਇਓ ਆਪ ਆਪਾ ਪੂਰਾ ਸਮਰਥਨ ਦਿਓ ਤੇ ਜਿੱਥੇ ਤੁਹਾਨੂੰ ਕਮੇਟੀ ਕਹੂਗੀ ਮੈਂ ਤਾਂ ਕਮੇਟੀ ਨੂੰ ਬੇਨਤੀ ਕਰੂਗਾ ਕਿ ਸਭ ਖੁਦਕੇ ਰੋ ਸਹੀ ਐ ਸਹੀ ਐ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਗਏ ਮੈਨੂੰ ਪਤਾ ਹੈ ਅੱਜ ਮੀਟਿੰਗ ਕਰਾਂਗੇ ਕੱਲਾ ਨਾ ਬਾਈ ਮੀਟਿੰਗ ਕਰਾਂਗੇ ਆ ਢੰਗੂ ਹੋ ਜਾਂਦੇ ਨੇ ਅਫਸਰਾਂ ਨਾਲ ਗੱਲਾਂ ਹੋ ਜਾਂਦੀਆਂ ਨੇ ਲੋਕਾਂ ਨੂੰ ਕੁਝ ਸੁਣਦਾ ਨਹੀਂ ਜੋ ਤੁਸੀਂ ਦਿਲ ਚ ਲੈ ਕੇ ਆਇਆ ਵੇਟਾ ਵੱਡਾ ਹੜ ਆਇਆ ਮੇਰੇ ਵਰਗੀ ਯਾਰ ਸੀ ਮੈਂ ਦੇਖ ਹੀ ਸਕਿਆ ਮੈਂ ਤੁਹਾਡਾ ਧੰਨਵਾਦ ਹਰ ਇਕ ਇਕ ਬੰਦੇ ਦਾ ਤੁਹਾਡੇ ਦਿਲ ਦੀ ਗੱਲ ਦਾ ਉਹ ਅੰਦਰ ਬੈਠਾ ਸੁਣੀ ਜੋ ਉਹ ਆਖੀ ਕੋਈ ਨਹੀਂ ਸਦੀਰ ਕੋ ਅਕਤਮਾਨ ਦੀ ਕੋਠੀ ਗੇਰੋ ਮੈਂ ਭਾਨੇ ਦੀ ਪੂਰੀ ਟੀਮ ਨੂੰ ਬੇਨਤੀ ਕਰਦਾ ਜੇ ਉਹ ਇਸ ਗੱਲ ਤੇ ਬੋਲ ਕਰ ਖਿਆਲ ਰੱਖਣ ਸ਼ਕਤ ਦੇ ਨਾਮ ਨੂੰ ਲਿਆ ਪਰ ਨਾ ਗੇਰੋ ਤੇ ਪਾਉਂਗਾ ਸਾਹਰਾ ਦੀ ਬਰਬਾਦ ਵੀ ਆਪਾਂ ਅੱਲਾਹ ਦੇ ਨਾਮ ਦੇ ਕੇ ਚੰਨੀ ਪੱਤੀ ਸਕਾਰ ਹੋ ਜੀ हारा नारा मारो कोई हारा नारा बि न ਉਹਨਾਂ ਦਾ ਨਾ ਪਾਨਾ ਵੀ ਦਾਵਣਾ ਪਰ ਸਮਝੌਤਾਕਾਰੀ ਲੋਕ ਸਮਝੌਤਾ ਕਰ ਜਾਂਦੇ ਨੇ ਸੋ ਆਪਾਂ ਨੂੰ ਡੰਗ ਕੇ ਪਾਨੇ ਦਾ ਸਾਥ ਦੇਣਾ ਚਾਹੀਦਾ ਪੰਨੇ ਦੇ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਜਿੰਨਾ ਛੇਤੀ ਆਪਾਂ ਕਰਮ ਕਰਾਂਗੇ ਉਹਨਾਂ ਆਪਾਂ ਬੈਰ ਤੇ ਬੋਲ ਨਹੀਂ ਆਮ ਤਾਂ ਬਾਰੇ ਵਿੱਚ ਸੁਣ ਕੇ ਬਾਈ ਦੀ ਕੀ ਲੋਨਰ ਹੈ ਸੁਣਾਂਗੇ ਜੇ ਬਾਈ ਇਸ ਤੂ ਵੇਲੇ ਉਹਦੀ ਗੱਲ ਸੁਣੀ ਹੁੰਦੀ ਯਾਰ ਹੁਣ ਮੈਨੂੰ ਦੱਸੋ ਕੀ ਤੁਹਾਨੂੰ ਰਾਤ ਕੇ ਕੋਲ ਆਵੀਂ ਜੋਵਾ ਸੀ ਜੋਲਾ ਜੋਲਾ ਸੀ ਜੋਲਾ ਸੁਣ ਬਿਲਾਤੀ ਬੋਲ ਰੇ ਫੋਮਾ ਬਾਪੀ ਚੋੜੇ ਮੇਰੇ ਭਾਪ ਕੋ ਕੇ ਸੱਚ ਬੋਲ ਜਾਇਆ ਲਾ ਕਿ ਮੈਨੂੰ ਲੱਖਾਂ ਫੋਨ ਆਇਆ ਇਸ ਵੇ ਸਾਰੀ ਸਿੱਖ ਸੰਗਤ ਕੋ ਜੋ ਮੇਰੇ ਕੋਲ ਵਾਦੇ ਕਰਕੇ ਆਈ ਸੀ ਸਾਡੇ ਬੰਦੀ ਸਿੰਘ ਜਿਹੜਾ 27 27 ਸਾਲਾਂ ਦਾ ਸਾਡੇ ਭਾਈ ਮੈਂ ਪੂਰੀ ਟੀਮ ਨੂੰ پانے سنگھو دے لکھے نوں کہنا ہے اسپیشل فری فائی کھول کھول موونورٹ کرو۔ جنی شیخی ہو گئی بنا ساتا تے رہاو دا کی لے میں کوئی بنا ساتا رہان گیا پورا ہوں۔ میںوں پچھو آ کے میں دسوں میرے تے کیار ہو رہا پئے میرے گھر چلے کینسنگ نہ میں تیرے کوں پتہ نہ سَت کر جا۔ ساغم

I'll leave the middle of it on there.